ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਜ਼ਰ ਆਪਾਂ ਲੈ ਕੇ ਨਵੀਂ ਵੀਡੀਓ। ਤੇ ਅੱਜ ਸਭ ਤੋਂ ਪਹਿਲਾਂ ਅੱਜ ਹੈਗਾ ਵੂਮੈਨ ਡੇ, ਤੇ ਸਾਰੀਆਂ ਮੇਰੀਆਂ ਭੈਣਾਂ ਨੂੰ ਤੇ ਮਾਤਾ ਨੂੰ ਤੇ ਜਿਹੜੇ ਬੱਚੇ ਆ ਉਹਨਾਂ ਨੂੰ Happy women day.
Happy women day.
ਤੇ ਹੁਣ ਅਸੀਂ ਵੀ ਨਿਕਲੇ ਸੀਗੇ, ਇਹ ਕਹਿੰਦੇ ਸ਼ਾਪਿੰਗ ਕਰਾ ਕੇ ਲਿਆਉਣੀ ਆ ਵੂਮੈਨ ਡੇ ਤੇ। ਤੇ ਦਵਿੰਦਰ ਹੋਣਾ ਦੀ ਕੱਲ੍ਹ ਲੰਘ ਗਈ ਟ੍ਰੇਨ ਤੇ ਫਿਰ ਰਹਿ ਪਿਆ। ਹੁਣ ਇਹਨਾਂ ਨੇ ਅੱਜ ਸ਼ਾਮ ਨੂੰ ਹੈਗੇ
ਹੜਤਾਲ ਆ,
ਹੜਤਾਲ ਆ ਟ੍ਰੇਨਾਂ ਦੀ, ਇਹ ਜਾਣਗੇ ਕੱਲ੍ਹ ਨੂੰ। ਇਹ ਕਿੱਟ ਜਮ੍ਹਾਂ ਕਰਾਉਣ ਆਏ ਸੀਗੇ। ਤੇ ਬਾਕੀ ਬਾਕੀ ਕੁਛ ਕਹਿਣਾ ਚਾਹੁੰਦੇ?
ਨੌ ਰਾਤ ਨੂੰ ਨੌ ਵਜੇ।
ਸਾਰੀਆਂ ਭੈਣਾਂ ਨੂੰ, ਮਾਤਾਵਾਂ ਨੂੰ Happy women day.
ਹਮ।
ਬੋਨਾ ਦੋਨਾ ਦੋਨਾਂ ਦੇ ਦੋਨਾਂ ਦੇ ਹੁੰਦਾ।
ਤੇ ਬਸ ਹੁਣ ਦਸ ਵਜੇ ਸੀਗੇ ਤੇ
ਤੇ ਦਵਿੰਦਰ ਕਿਵੇਂ ਕਹਿੰਦੇ ਹੁੰਦੇ ਆ?
ਪਤਾ ਨਹੀਂ ਯਾਰ।
ਤਾਂ ਵੀ ਦੋਨਾਂ ਡੇ
ਹੂੰ ਇੱਦਾਂ ਹੀ ਕਹਿੰਦੇ ਹੋਣੇ।
ਹੁਣ ਇੱਥੇ ਨਾਲ ਹੀ ਸਾਡੇ ਮਾਰਕੀਟ ਲੱਗਦੀ ਸੀ, ਉੱਥੇ ਚੱਲੇ ਸੀਗੇ ਅਸੀਂ। ਮੈਂ ਵੈਸੇ ਜਾਣਾ ਸੀ ਕੰਮ ਤੇ, ਦਸ ਵਜੇ ਆ। ਇਹ ਕਹਿੰਦੇ ਚਲੋ ਆਪਾਂ ਉੱਧਰ ਨਾਲੇ ਗੇੜਾ ਕਢਾ ਲੈਂਦੇ।
ਆ, ਭਾਵੇਂ ਇੰਨੀ ਗੱਡੀ ਘੁਮਾਈ ਜਾਂਦੇ, ਭਾਵੇਂ ਤੁਰ ਕੇ ਇੱਥੋਂ ਦੀ ਆ ਜਾਂਦੇ, ਦੱਸ।
ਤੁਰ ਕੇ ਵਾਲਾ ਨੇੜੇ ਪੈਂਦਾ ਹਨਾ।
ਹੋਰ
ਹੋਰ ਕੋਲੇ ਤਾਂ ਲੱਗਦੀ ਆ ਨਾ ਆਪਣੇ।
ਹੂੰ। ਤੇ ਬਾਕੀ ਵੀਰਾਂ ਦੇ ਜਿਨ੍ਹਾਂ ਦੇ ਕਮੈਂਟ ਬਹੁਤ ਆ ਰਹੇ ਆ, ਬਸ ਹੁਣ ਟਾਈਮ ਨਹੀਂ ਲੱਗਦਾ ਵੀਡੀਓ ਬਣਾਉਣ ਨੂੰ। ਤੇ ਜਿਵੇਂ ਜਿਵੇਂ ਹੁੰਦੀ ਆ, ਵੈਸੇ ਤਾਂ ਹਜੇ ਵੀਰਾਂ ਨੂੰ ਸਲਿੱਪਾਂ ਨਹੀਂ ਮਿਲੀਆਂ ਤੇ ਪੇਪਰ ਨਿਕਲਣ ਵੀ ਲੱਗ ਗਏ ਆ ਨੌ ਮਹੀਨਿਆਂ ਵਾਲੇ, ਤੇ ਵੈਸੇ ਸਲਿੱਪਾਂ ਮਿਲ ਜਾਣੀਆਂ ਚਾਹੀਦੀਆਂ ਹਨਾ। ਜਿਨ੍ਹਾਂ ਨੂੰ ਮਿਲਦੇ ਮਿਲੀਆਂ ਨਹੀਂ ਹਜੇ ਤੱਕ ਉਹਨਾਂ ਬਾਰੇ,
ਸਲਿੱਪਾਂ ਨੂਲੇ ਉਸ ਤੇ ਹੀ ਮਿਲਣ ਲੱਗ ਗਿਆ,
ਤੇ ਜਿਨ੍ਹਾਂ ਨੂੰ ਹਜੇ ਤੱਕ ਮਿਲੀਆਂ ਨਹੀਂ ਸਲਿੱਪਾਂ।
ਉਹਨਾਂ ਨੂੰ ਸਿੱਧੇ ਨੂਲੇ ਉਸ ਤੇ ਹੀ ਮਿਲਣਗੇ
ਇੱਕ ਵੀਰ ਦਾ ਕਮੈਂਟ ਆ ਰਿਹਾ ਹਾਂ ਵੀ ਮੈਨੂੰ ਡਾਊਟ ਆ ਤੇ ਵੀ ਦੂਜਾ ਮੈਂ ਤੁਹਾਡੇ ਆਪਦੀ ਰਸੀਦ ਭੇਜਣੀ ਆ ਚੈੱਕ ਕਰਾਉਣ ਨੂੰ, ਤੇ ਤੁਸੀਂ ਆਪਦੀ ਇੰਸਟਾਗ੍ਰਾਮ I D ਦਿਓ, ਤੁਸੀਂ ਦੱਸ ਦਿਓ।
ਜੇ ਤਾਂ ਭਰਾਏ ਹੋਏ ਤਾਂ। ਸੁਖਵੰਤ ਸਿਵਿਆ ਐਟ ਉਹ ਤੇ ਭੇਜ ਦਿਓ ਜੀ,
ਹਾਂਜੀ, ਜਿਹਨੇ ਆਪਦੀ ਰਸੀਦਾਂ ਚੈੱਕ ਕਰਾਉਣੀਆਂ ਉਹਦੇ 'ਤੇ ਭੇਜ ਦਿਓ ਤੇ ਆਪਾਂ ਤੁਹਾਨੂੰ ਚੈੱਕ ਕਰਕੇ, ਜਾਂ ਫੇਸਬੁੱਕ ਪੇਜ 'ਤੇ ਭੇਜ ਦਿਓ ਤੇ ਪੰਜਾਬੀ ਤੜਕੇ 'ਤੇ, ਤੇ ਉਹਦੇ 'ਤੇ ਆਪਾਂ ਚੈੱਕ ਕਰਕੇ ਤੁਹਾਨੂੰ ਦੱਸ ਦਾਂਗੇ ਵੀ ਇਹ ਰਸੀਦ ਅਸਲੀ ਆ ਕਿ ਕਿਵੇਂ ਆ।
ਜਾਂ ਮੇਰੇ ਫੇਸਬੁੱਕ ਪੇਜ ਤੇ ਭੇਜ ਦਿਓ ਜੀ।
ਤੇ ਬਾਕੀ ਵੀਰਾਂ ਨੂੰ ਆਪਾਂ ਫਿਰ ਕਹਿੰਦੇ ਹਾਂ ਜਿਨ੍ਹਾਂ ਨੂੰ ਮਿਲੀਆਂ ਨਹੀਂ ਤੇ ਉਹ ਜ਼ੋਰ ਪਾ ਕੇ ਆਪਦਾ ਪੁੱਛੋ ਜਿੱਥੋਂ ਤੁਸੀਂ ਪੇਪਰ ਭਰਾਏ ਆ ਵੀ ਹਜੇ ਤੱਕ ਸਾਨੂੰ ਸਾਡੀਆਂ ਰਸੀਦਾਂ ਕਾਹਤੋਂ ਨਹੀਂ ਦਿੱਤੀਆਂ, ਵੀ ਜੇ ਤੁਸੀਂ ਪੇਪਰ ਕਲੈਕਟ ਕਰਵਾਏ ਆ ਵੀ ਕਿਉਂਕਿ ਉਹ ਨੂਲੇ ਉਸ 'ਤੇ ਨਿਕਲਣ ਵੀ ਲੱਗ ਗਏ ਤੇ ਰਸੀਦਾਂ ਮਿਲ ਜਾਣੀਆਂ ਚਾਹੀਦੀਆਂ। ਬਾਕੀ ਸਾਲ ਵਾਲੇ ਵੀਰ ਭੈਣ ਪੁੱਛਦੇ ਹੁੰਦੇ ਆ ਵੀ ਕਦੋਂ ਨਿਕਲਣੇ ਸਟਾਰਟ ਹੋਣਗੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਸਾਲ ਵਾਲਿਆਂ ਨੂੰ ਟਾਈਮ ਲੱਗ ਜਾਂਦਾ। ਸਭ ਤੋਂ ਪਹਿਲਾਂ ਨੌ ਮਹੀਨੇ ਵਾਲੇ ਨਿਕਲਣਗੇ ਤੇ ਉਸ ਤੋਂ ਬਾਅਦ ਸੱਠ ਦਿਨਾਂ ਬਾਅਦ, ਹਾਂਜੀ, ਸਾਲ ਵਾਲੇ ਫਿਰ ਉਹਦੀ ਸਟਾਰਟਿੰਗ ਹੋਣੀ ਆ।
ਸੱਠ ਦਿਨਾਂ ਬਾਅਦ ਸਾਲ ਵਾਲੇ ਸ਼ੁਰੂ ਹੋਣਗੇ।
ਤੇ ਉਹ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਸੀਗਾ ਵੀ ਨੌ ਮਹੀਨੇ ਵਾਲੇ ਵੀਹਾਂ ਦਿਨਾਂ ਦੇ ਬਾਅਦ ਨਿਕਲਣ ਲੱਗ ਜਾਣੇ ਆ, ਤੇ ਬਸ ਉਹੀ ਆ ਹੁਣ ਨਿਕਲਣੇ ਸਟਾਰਟ ਹੋ ਗਏ ਆ। ਤੇ ਬਾਕੀ ਕਮੈਂਟ ਤਾਂ ਕਾਫੀ ਆ, ਤੇ ਚਲੋ ਬਾਕੀ ਫਿਰ ਆਪਾਂ ਤੁਹਾਡੇ ਆਉਂਦੇ ਹੀ ਰਹਿੰਦੇ ਵੀਡੀਓ ਲੈ ਕੇ। ਤੇ ਹੁਣ ਆਪਾਂ ਬਸ ਮਾਰਕੀਟ ਆ ਗਏ, ਦਿਖਾਉਂਦੇ ਆ ਤੁਹਾਨੂੰ ਮਾਰਕੀਟ ਇੱਥੋਂ ਦੀ।
ਇੰਨੇ ਟਾਈਮ 'ਚ ਮਾਰਕੀਟ ਘੁੰਮ ਲੈਣਾ ਸੀ।
ਸਭ ਤੋਂ ਸਸਤੀ ਮਾਰਕੀਟ ਆ ਇਟਲੀ ਦੀ। ਉੱਥੇ ਲੱਗਦੀ ਆ ਦਵਿੰਦਰ?
ਕਿੱਥੇ? ਦੂਜੇ ਪਿੰਡ ਲੱਗਦੀ, ਉੱਥੇ ਨਹੀਂ ਲੱਗਦੀ।
ਦੂਰ ਪੈ ਜਾਂਦਾ।
ਜੇ ਤੁਸੀਂ ਇੱਧਰ ਦੀ ਪਰ ਆਹ ਵੀ ਆਹ ਵੀ ਸਾਹਮਣੇ ਆ ਗਈ।
ਤੇ ਹੁਣ ਉੱਪਰ ਦੀ ਵਲ ਕੇ ਕਿੰਨਾ ਕੁ ਟਾਈਮ ਜਾਣਾ?
ਉੱਤੋਂ ਦੀ ਉਹ ਉੱਤੋਂ ਦੀ ਵੀ ਆ ਮੂਰੋ ਥਾਣੀ ਆਉਣਾ ਪੈਣਾ।
ਹਾਏ, ਤੇ ਉਦੋਂ ਤਾਂ ਮੇਰਾ ਟਾਈਮ ਹੋ ਗਿਆ ਨਾ। ਹਾਏ, ਮੈਂ ਰੋਟੀ ਵੀ ਖਾਣੀ ਆ। ਆਹ ਕਿਹੜੀ ਆ? ਵੇਖ ਲੈਨੇ ਮੈਟ ਮੂਟ ਜੇ ਇੱਥੇ ਮਿਲ ਜਾਂਦੇ ਆ।
ਮਿਲਦੇ ਆ। ਉਹ ਪਰਲੇ ਪਾਸੇ ਆ।
ਫਿਰ ਜੇ ਤੁਸੀਂ ਘੁਮਾ ਕੇ ਗੱਡੀ ਹੁਣ ਲਾਉਣੀ ਪਊਗੀ ਗੱਡੀ।
ਤੇ ਹੋਰ ਗੱਡੀ ਮੈਂ ਰਾਹ 'ਚ।
ਪਰਲੇ ਪਾਸੇ ਆ ਮੈਂ।
ਅੱਛਾ, ਤਾਂ ਫਿਰ ਮਾੜਾ ਜਿਹਾ ਗੇੜਾ ਕੱਢ ਲੈਂਦੇ ਆ, ਵੇਖ ਲੈਂਦੇ ਆ ਸਮਾਨ। ਜਿਹੜਾ ਦੂਜਾ ਸਮਾਨ ਹੁੰਦਾ ਦਵਿੰਦਰ, ਉਹ ਕਿੱਥੇ ਆ? ਡਸਟਬਿਨ ਵਗੈਰਾ, ਮੈਟ ਮੂਟ?
ਉਹ ਪਰਲੇ ਪਾਸੇ।
ਉਧਰ ਚੱਲਦੇ ਆ ਫਿਰ। ਚਲ ਇੱਥੇ ਤਾਰ ਦਸਾਂ। ਹਾਂਜੀ, ਆ ਗਏ ਹੁਣ ਅਸੀਂ ਮਾਰਕੀਟ। ਮੈਂ ਤੇ ਸਿੱਖਾ ਵਾ, ਤੇ ਹੁਣ ਵੇਖਦੇ ਆ ਸਮਾਨ। ਉੱਥੇ ਲੈ ਕੇ ਚੱਲ ਦਵਿੰਦਰ। ਹੋਵੇ। ਹਾਂਜੀ, ਆਹ ਹੈਗੀ ਆ ਜੀ ਇਟਲੀ ਦੀ ਸਭ ਤੋਂ ਸਸਤੀ ਮਾਰਕੀਟ। ਇੱਥੇ ਸਮਾਨ ਮਿਲਦਾ, ਸਾਰਾ ਸਮਾਨ ਹੀ ਮਿਲਦਾ।
ਆਹ ਤੇ ਆ ਮੈਟ ਹੀ ਆ।
A un euro!
ਹਾਂ, ਉਹ ਸਾਰੇ Mat ਹੀ।
Ragazze!
ਆਹ ਨੀ ਵਧੀਆ ਜਿਹੇ ਚ ਲੈਣੇ ਆ।
ਉਹ ਦੇਖ ਲਓ ਜਿਹੜੇ ਉਹ ਪੈਕ ਜੇ ਕੀਤੇ ਪਏ ਉਹਨਾਂ ਦੇ।
ਚੱਲ ਇੱਧਰ ਮਾੜਾ ਜਿਹਾ ਦੇਖ ਕੇ ਫਿਰ ਹੋਰ ਕਿੱਥੇ ਆ?
ਆਹ ਤੇ ਆ ਮੈਟ ਹੀ ਆ।
ਹਮ।
Mamma mia, oggi c'è disperazione, sono disperati.
ਇਹ ਬਹੁਤ ਸਸਤੀ ਆ ਮਾਰਕੀਟ, ਵੱਡੀ ਆ। ਹਾਂ, ਆ ਪੌਣੇ ਪੌਣੇ ਚਾਦਰਾਂ ਚ ਆਹ ਤਾਂ ਵਿੱਚ ਬਹੁਤ ਆ ਕੱਪੜਿਆਂ ਕੁੱਪੜਿਆਂ ਵਾਲੀ। ਆਪਾਂ ਤਾਂ ਫਿਰ ਬਾਹਰ ਹੀ ਆ, ਬਾਹਰ ਹੀ ਆ ਕੇ ਹਰੇਕ ਚੀਜ਼ ਮਿਲਦੀ ਆ ਇੱਥੇ। ਉੱਧਰ ਪਾਛਮ ਵਗੈਰਾ ਹਰੇਕ ਆ ਤੌਲੀਏ। ਅੱਛਾ, ਹੁਣ ਮੈਂ ਵੇਖਾਂ ਵਧੀਆ ਚ ਵੇਖਣਾ ਮੈਟ ਮੈਂ।
ਉਹ ਪਰਾਂ ਵੀ ਲੱਗੀ ਲੱਗਦਾ ਮੈਟਾਂ ਦੀ ਉਹ।
ਟਾਈਮ ਵੇਂਦੀ ਇੱਕ ਮਿੰਟ। ਚੱਲ ਪਿਆ, ਚੱਲ ਪਿਆ। ਹੀ ਖੋਲ੍ਹ ਮੈਂ ਕਿਚਨ ਵਾਸਤੇ ਮੈਂ ਵੇਖਣਾ। ਇੱਕ ਤਾਂ ਬਾਹਰ ਬਾਹਰ ਰੱਖਣ ਉਹ ਥੋੜੀ ਜਿਹੀ ਵਧੀਆ ਚ ਹਲਕੇ ਜਿਹੇ ਆ। ਇੱਕ ਤਾਂ ਆਹ ਲੈ ਲੈਣੇ ਸੈੱਟ ਪੂਰਾ ਹਨ।
ਹੂੰ।
ਇਹਦੇ ਚ ਕਲਰ ਹੋਰ ਹੈਗਾ? ਸੋਲੋ ਪੁਆਇੰਟ ਤਾਂ ਕਲਰ ਚ।
Bilanciarti, vorrei un altro così.
ਹਾਂ, ਓਕੇ।
ਆਹ ਦੇ ਪਏ ਜੀ।
ਆਹ ਵਧੀਆ ਹਨਾ ਜ਼ਿਆਦਾ।
ਹੂੰ।
ਆਹ ਦੂਸਰਾ ਕੱਪੜਾ ਦਰੀ ਜੀ ਵਾਲਾ। ਆਹ ਵਧੀਆ ਕੱਪੜਾ।
ਆਹ ਰੰਗ ਲਈਏ ਕਿ ਆਹ ਲਈਏ? ਕਿਹੜਾ ਕਲਰ ਸੋਹਣਾ?
ਦੇਖ ਲਓ ਜਿਹੜਾ ਥੋੜਾ ਜਿਹਾ ਪਿਆ ਗੰਦਾ ਵੀ ਹੋ ਜਾਵੇ, ਪਤਾ ਨਾ ਲੱਗੇ।
ਤੇਰਾ ਫੁੱਫੜ ਆਉਂਦਾ। ਉਹ ਵਾਈਟ ਜੇ ਆ, ਪਰ ਮੈਲਾ ਜਲਦੀ। ਕਿਹੜਾ ਕਲਰ ਲੈਣਾ ਇਹਨਾਂ ਚ? ਛੇਤੀ ਆ ਜਾ। ਆ ਪੂਰਾ ਸੈੱਟ ਹੀ ਲੈ ਲਈ ਬਾਹਣੇ ਵਾਸਤੇ।
ਹੂੰ, ਆਹੀ ਲੈ ਲਾ।
ਇਹ ਕਲਰ ਸੋਹਣਾ ਆ, ਇਹ ਆ ਨਹੀਂ ਸੋਹਣਾ ਸੁਰਮੇ ਰੰਗ ਦਾ। ਆ ਲੈ ਲੈ। ਤੇ ਇੱਕ ਆਹ ਕਿਚਨ ਵਾਸਤੇ ਲੈਣਾ, ਹਲਕਾ ਜਿਹਾ ਬਾਹਲਾ।
ਕਿਸੇ ਨਾਲ ਸੇ ਲੰਮਾ ਲਈ।
ਨਹੀਂ, ਇੱਕ ਤਾਂ ਬਾਹਰ ਰੱਖਣਾ ਵਾ। ਹਾਂਜੀ, ਅਸੀਂ ਥੋੜਾ ਜਿਹਾ ਸਮਾਨ ਹੀ ਲਿਆ ਵਾ ਤੇ ਕਿਉਂਕਿ ਸਵਾ ਦਸ ਹੋ ਗਏ, ਮੈਂ ਗਿਆਰਾਂ ਵਜੇ ਕੰਮ ਤੇ ਜਾਣਾ। ਤੇ ਮਾਰਕੀਟ ਤਾਂ ਇਹ ਬਹੁਤ ਜ਼ਿਆਦਾ ਵੱਡੀ ਆ, ਕਿਉਂਕਿ ਇੱਥੇ ਸਾਡੇ ਸ਼ਹਿਰ 'ਚ ਇਹ ਸਾਰੇ ਆਸੇ-ਪਾਸੇ ਨਾਲੋਂ ਇੱਥੇ ਵੱਡੀ ਮਾਰਕੀਟ ਲੱਗਦੀ। ਤੇ ਫਿਰ ਕਿਸੇ ਦਿਨ ਆਰਾਮ ਨਾਲ ਆ ਕੇ ਸਾਰੀ ਮਾਰਕੀਟ ਦਿਖਾਵਾਂਗੇ ਤੁਹਾਨੂੰ ਵੀ ਬਹੁਤ ਸਸਤਾ ਸਮਾਨ ਆ ਇੱਥੇ। ਆਹ ਸਟੀਲ ਦਾ ਵਾ।
ਜੀ, ਠੀਕ ਠਾਕ ਜੀ।
ਆਹ ਸੱਚ ਮੈਂ ਟੱਬ ਲੈਣਾ ਇੱਕ, ਬੋਲਦੇ ਨੀ, ਟੱਬ ਲੈਣਾ।
ਕਿਹੜਾ?
ਆਹਾ, ਇਹਨਾਂ ਚੋਂ ਇੱਕ। ਆਹਾ ਪੁੱਛੋ, ਆ ਆਹ ਲੈ ਲਓ ਵੱਡਾ ਨੀਲੇ ਰੰਗ ਦਾ,
ਕਾਹਦੇ ਵਾਸਤੇ ਚਾਹੀਦਾ?
ਬਾਹਰ ਕੱਪੜੇ ਕੁੱਪੜੇ ਧੋਣ ਨੂੰ ਤੇ ਭਾਂਡੇ ਭੁੰਡੇ ਧੋਣ ਨੂੰ ਬਾਹਰ ਵਿਹੜੇ 'ਚ।
ਉਹ
ਹਾਂ ਹਾਂ, ਉਹ ਲੈਣਾ ਵੱਡਾ। ਪੁੱਛ ਕੇ ਨਹੀਂ, ਇੱਕ ਵੱਡਾ ਤੇ ਇੱਕ ਛੋਟਾ, ਦੋ ਲੈ ਲਾਂਗੇ ਜਾਂ ਦੋ ਛੋਟੇ ਹੀ ਲੈ ਲੈਨੇ ਆ, ਇਹ ਵੀ ਠੀਕ ਆ।
ਚੱਕ ਹੋਇਆ ਨਹੀਂ ਲੈਣੀ ਕੋਈ।
ਹੂੰ।
ਹੁਣੇ ਆਏ, ਕਿੱਧਰ ਗਏ?
ਵੱਡਾ ਲਵਾਂ ਕਿ?
ਇਹ ਚ ਭਿਉਂਤੇ ਵੀ ਜਾਣਗੇ ਪਾਣੀ ਪਾ ਕੇ।
ਹਾਂ, ਵੱਡਾ ਹੀ ਲੈ ਲੈ, ਵੱਡਾ ਹੀ ਲੈ ਲੈ, ਵੱਡਾ ਵੱਡਾ। ਹਾਂ,
ਪੰਜਾਹ ਦਾ ਹਨਾ, ਪੰਜਾਹ ਲੀਟਰ ਦਾ।
ਹੂੰ।
ਕਿੱਥੇ ਆ ਉਹ? ਪੁੱਛੋਗਾ ਕਿਸੇ ਤੋਂ। ਉਹ ਫੁੱਲ ਪਏ
ਇਹ ਉਧਰ ਨੀ ਕਿਤੇ ਰਾਜਸਥਾਨੀ ਦੀ ਵੀ।
ਹੈਂ।
E sei novanta.
ਤੇ ਇੱਕ ਬੁਰਸ਼ ਲੈਣਾ ਬਾਹਰਲੇ ਬਾਣੀਆਂ ਵਾਸਤੇ, ਬਾਹਰਲੇ ਬਾਣੇ ਵਾਸਤੇ ਬੁਰਸ਼ ਬੋਲਦੇ ਨੇ। ਪੋਚਾ ਪੁੱਛੋ ਇਹਨਾਂ ਤੇ, ਪੋਚੇ ਵਾਲੇ ਕਿੱਥੇ ਆ? ਪੋਚੇ ਵਾਲੇ ਪੁੱਛੋ।
ਉਹ ਗੱਡੀ ਤੇ ਆ ਜਾਓ, ਲਿਆ ਲਫਾਫਾ।
ਫਿਰ ਬਦਾਮ ਤਾਂ ਤੁਸੀਂ ਵੇਖੋ, ਤੈਨੂੰ ਕੀ ਹਿਸਾਬ ਕਿਤਾਬ ਆ ਬਦਾਮ।
ਨਾਮ ਇੱਥੋਂ ਲੈਣੇ ਆ।
ਹਾਂਜੀ, ਲੈ ਲਿਆ ਹੁਣ ਅਸੀਂ ਸਮਾਨ ਤੇ ਹੁਣ ਚੱਲੇ ਆ। ਸਮਾਨ ਤਾਂ ਵੈਸੇ ਕਾਫੀ ਲੈਣ ਵਾਲਾ ਸੀਗਾ, ਵਧੀਆ ਵੀ ਸੀ ਇੱਥੇ ਤੇ ਇੰਨਾ ਪ੍ਰਾਈਜ਼ ਵੀ ਨਹੀਂ ਸੀਗਾ, ਨੋਰਮਲ ਹੀ ਸੀਗਾ। ਤੇ ਕਿਉਂਕਿ ਆਮ ਦੁਕਾਨਾਂ ਤੇ ਤਾਂ ਮਾਰਕੀਟ 'ਚੋਂ ਆਪਾਂ ਨਾਲ ਇੱਥੋਂ ਟ੍ਰੇਨ ਲੰਘਦੀ ਆ। ਆਹ ਸਾਰੀ ਮਾਰਕੀਟ ਹੀ ਆ ਅੰਦਰ। ਆਪਣੇ ਵੀ ਇੱਧਰ ਬਹੁਤ ਹਨਾ ਲਾਉਂਦੇ ਆ ਦੁਕਾਨ, ਜਿਹੜੇ ਆਪਣੇ ਇੰਡੀਆ ਵਾਲੇ ਹੁੰਦੇ ਆ, ਚੰਬੇਲੀ ਨਹੀਂ ਹੁੰਦੀ ਚਿੱਟੀ, ਉਹਦੇ ਨਾਲ। ਆਹ ਕੀ ਚੀਜ਼ ਆ? ਆਹ ਵੀ ਉਹੀ ਆ ਨਾ ਮੈਟ ਮੂਟ।
ਇਹ ਵੀ ਉਹੀ ਆ। ਆਹ ਪਿਆ ਫੱਫੜਾ ਜਿਹੜਾ ਤੂੰ ਕਹਿੰਦਾ ਸੀ ਲਾਉਣ ਨੂੰ ਕੱਪੜਾ ਜਿਹਾ,
ਕੀ
ਕਿਹੜੇ?
ਉਹ ਨੀ ਪਿਆ ਪਰਾਂ।
ਨਹੀਂ।
ਆਹ ਦੇ ਦੇ ਜਾ ਪਾਛਮ ਸੀਗਾ, ਕਿੰਨੀ ਵਧੀਆ। ਅੱਗੇ ਮੈਂ ਕੇਰਾਂ ਇੱਥੋਂ ਲਗਾਈ ਸੀਗੀ। ਇੱਧਰ ਚਾਦਰਾਂ ਚੁਦਰਾਂ ਆ ਜਾਂਦੀਆਂ ਨਾ ਸਾਰੀਆਂ।
ਆਹ ਆਂਡਿਆਂ ਵਾਲਾ ਆ ਗਿਆ।
ਆਂਡੇ ਵਾਲਾ ਕਿੱਥੇ ਆ?
ਆਹ ਦੇ।
ਅੱਛਾ, ਇੱਥੇ ਬਹਿੰਦਾ ਹੈ।
ਲੈਣੀ ਟਰੇ?
ਲੈ ਲਓ ਟਰੇ ਇੱਕ। ਲੈ ਦਵਿੰਦਰ, ਭੱਜ ਕੇ ਫੜ ਲੈ ਪੁੱਤ, ਪੈਸੇ ਦਿੰਨੀ ਆ।
ਨਹੀਂ, ਖੁੱਲੇ ਪਏ।
ਕਿੰਨੇ ਦਿੰਦੇ ਆ?
ਛੋਟੀ ਹੈਗੀ ਪੰਜਾਂ ਦੀ ਤੇ ਵੱਡੀ ਹੈਗੀ ਛੇਆਂ ਦੀ।
ਲੈ।
ਛੇਆਂ ਦੀ ਪਤਾ ਨਹੀਂ ਸੱਤਾਂ ਦੀ। ਕਿਹੜੀ ਲੈ ਕੇ ਨੇ, ਵੱਡੇ ਆਂਡੇ ਵਾਲੀ?
ਛੋਟੀ ਲੈ, ਛੋਟੀ। ਫਿਰ ਹੁਣ ਸ਼ਨੀਵਾਰ ਦੀ ਸ਼ਨੀਵਾਰ ਲੈ ਜਾ ਫਿਰ। ਅੱਛਾ, ਵੱਡੇ ਆਂਡਿਆਂ ਦਾ ਵੀ ਫਰਕ ਆ?
ਹੂੰ।
ਹਾਂ।
ਅੱਛਾ, ਫਿਰ ਤਾਂ ਵੱਡੇ ਹੀ ਲੈਣੇ ਆਂਡੇ ਤਾਂ। ਆ ਲੈ ਜਾ। ਮੈਂ ਕਿਹਾ ਕਿਤੇ ਵੈਸੇ ਹੀ ਵੀ ਗਿਣਤੀ 'ਚ ਫਰਕ ਆ। ਹਮ, ਦਵਿੰਦਰ ਗਿਆ ਆਂਡੇ ਲੈਣ। ਕੱਲ ਤਾਂ ਇੱਕ ਇੱਥੇ ਰਸ਼ ਬਾਹਲਾ ਹੁੰਦਾ ਨਾ, ਹਰੇਕ ਦੁਕਾਨ ਤੇ ਟਾਈਮ ਲੱਗ ਜਾਂਦਾ, ਤੇ ਵੀ ਖੜਨਾ ਪੈਣਾ। ਹੁਣ ਤੁਸੀਂ ਮੈਨੂੰ ਉਤਾਰਿਆ ਆਇਓ ਚੰਗਾ, ਹੁਣ ਟਾਈਮ ਲੱਗ ਜੂ ਨਹੀਂ ਤਾਂ ਫਿਰ।